ਭਾਜੀ, ਬਹੁਤ ਗੰਦੀ ਹਰਕਤ ਕੀਤੀ ਹੈ ਉਸ ਬੰਦੇ ਨੇ ਸਿੱਖ ਹੋਣ ਦੇ ਨਾਂ ਤੇ। ਐਸੇ ਬਿਆਨ ਦੇਣੇ ਨਹੀਂ ਚਾਹੀਦੇ ਸੀ। ਸਰਦਾਰ Bhagat Singh ਸ਼ਹੀਦ ਆਜਮ ਕੌਮ ਦੇ, ਸਾਡੀ ਇੰਡੀਆ ਦੇ ਮਹਾਨ ਸ਼ਹੀਦ ਨੇ, ਜਿਨ੍ਹਾਂ ਨੇ ਸਾਡੀ ਇੰਡੀਆ ਨੂੰ, ਭਾਰਤ ਨੂੰ ਆਜ਼ਾਦ ਕਰਵਾਇਆ, ਠੀਕ ਹੈ।
सर Bhagat Singh ने एक अंग्रेज नौजवान आईपी का अफसर मार दिया था, एक अमृतधारी सिख कांस्टेबल चन्नन सिंह मार दिया था, जो नेशनल असेंबली थी उसमें बम फेंक दिया था। अब Bhagat Singh टेररिस्ट है कि भगत है, ये आप बता दिए प्लीज।
Simranjit Singh Mann ਮਾਫੀ ਮੰਗ ਲਵੇ ਤਾਂ ਵਧੀਆ ਰਹੂ, ਤੇ ਨਹੀਂ ਸਾਡੇ ਕੌਮ ਦਾ ਵੀ ਨੁਕਸਾਨ ਹੈ, ਠੀਕ ਹੈ। ਇੰਡੀਆ ਦੀ ਜਿਹੜੀ ਅਖੰਡਤਾ ਹੈਗੀ ਆ, ਜਾਣੀ ਕਿ ਏਕਤਾ ਹੈਗੀ ਜਿਹੜੀ ਆ, ਉਹਦੇ ਵਿੱਚ ਵੀ ਪ੍ਰੋਬਲਮ ਆਉਣੀ ਹੈ। ਸਰਦਾਰ Simranjit Singh Mann ਨੇ ਜੇ ਬਿਆਨ ਦੇਣਾ ਸੀ, ਉਹ ਸ਼ਹੀਦ ਨਾ ਮੰਨਣ, ਨਾ ਮੰਨਦੇ, ਨਾ ਮੰਨਣ, ਪਰ ਅੱਤਵਾਦੀ ਨਹੀਂ ਕਹਿ ਸਕਦੇ ਸੀਗੇ। ਮੈਂ ਤੁਹਾਨੂੰ ਇਹਦੀ ਕਰਤੂਤ ਦੱਸਾਂ ਨਾ, 3000 ਏਕੜ ਦਾ ਮਾਲਕ ਹੈ ਆ। ਹੁਣੇ ਹੁਣੇ 125 ਏਕੜ ਤਾਂ ਮੌਜੂਦਾ ਗਵਰਨਮੈਂਟ ਨੇ ਛੁਡਾਈ ਆ। ਕੀ ਬਿਆਨ ਦੇਣਗੇ ਉਹ ਬੰਦੇ? ਚੋਰ ਮਚਾਏ ਸ਼ੋਰ ਵਾਲੀ ਗੱਲ ਹੋਈ ਹੈ ਨਾ। ਬੀਜੇਪੀ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ Simranjit Singh Mann ਤੋਂ ਬਿਆਨ ਦਵਾਇਆ। ਜੇ ਬੀਜੇਪੀ ਪਿੱਛੇ ਨਾ ਖੜੀ ਹੋਵੇ ਤਾਂ ਅੱਜ ਨੂੰ ਪਰਚਾ ਦੇ ਕੇ ਅੰਦਰ ਹੋਣਾ ਸੀ। ਐਸਜੀਪੀਸੀ ਵੀ ਜਿਹੜੀ ਹੈ ਨਾ, ਉਹ ਮਾਨ ਸਾਹਿਬ ਨੂੰ ਉਹ ਵਰਤਣਾ ਚਾਹੁੰਦੇ ਆ, ਕਿਉਂਕਿ ਬਾਦਲ ਦਲ ਦੇ ਪੱਲੇ ਵੀ ਕੁਝ ਨਹੀਂ ਰਿਹਾ। ਜੇ ਉਹਦੇ ਖਿਲਾਫ ਖੜੇ ਹੁੰਦੇ ਆ ਤਾਂ ਜਿਹੜੀ ਥੋੜੀ ਬਹੁਤੀ ਵੋਟ ਆ, ਉਹ ਵੀ ਟੁੱਟਦੀ ਆ। ਹੁਣ ਵੀ ਕੌਮ ਨੇ ਨਹੀਂ ਜਿਤਾਇਆ ਉਹਨੂੰ। ਹੁਣ ਵੀ ਦੋ ਮੌਤਾਂ ਤੇ ਉਹਨੇ ਨਾਚ ਕੀਤਾ, ਸਿੱਧੂ ਮੂਸੇਵਾਲਾ ਤੇ ਨੰਬਰ 2 ਦੀਪ ਸਿੱਧੂ, ਉਹਨਾਂ ਕਰਕੇ ਉਹ ਜਿੱਤਿਆ ਬੰਦਾ। ਕੌਮ ਨੇ ਹੁਣ ਵੀ ਨਹੀਂ ਜਿਤਾਇਆ ਉਹਨੂੰ।
Simranjit Singh Mann ਵੱਲੋਂ ਇੱਕ ਵਿਵਾਦਿਤ ਬਿਆਨ ਆਉਂਦਾ ਹੈ। ਉਸ ਵਿਵਾਦਿਤ ਬਿਆਨ ਬਾਰੇ ਸਾਡੇ ਨਾਲ ਗੱਲਬਾਤ ਕਰਨ ਲਈ ਅੰਮ੍ਰਿਤਸਰ ਤੋਂ ਕਥਾਵਾਚਕ ਬੂਟਾ ਸਿੰਘ ਜੀ ਮੌਜੂਦ ਨੇ। ਆਓ ਅਸੀਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਠੀਕ ਠਾਕ ਹੋ?
ਹਾਂਜੀ ਭਾਜੀ, ਵਧੀਆ ਜੀ। ਭਾਜੀ, ਕਿਵੇਂ ਦੇਖਦੇ ਹੋ ਜਿਸ ਤਰ੍ਹਾਂ ਕਿ Simranjit Singh Mann ਵੱਲੋਂ ਇੱਕ ਵਿਵਾਦਿਤ ਬਿਆਨ ਆਉਂਦਾ ਹੈ?
ਭਾਜੀ, ਬਹੁਤ ਗੰਦੀ ਹਰਕਤ ਕੀਤੀ ਹੈ ਉਸ ਬੰਦੇ ਨੇ ਸਿੱਖ ਹੋਣ ਦੇ ਨਾਂ ਤੇ। ਐਸੇ ਬਿਆਨ ਦੇਣੇ ਨਹੀਂ ਚਾਹੀਦੇ ਸੀ। ਸਰਦਾਰ Bhagat Singh ਸ਼ਹੀਦ ਆਜਮ ਕੌਮ ਦੇ, ਸਾਡੀ ਇੰਡੀਆ ਦੇ ਮਹਾਨ ਸ਼ਹੀਦ ਨੇ, ਜਿਨ੍ਹਾਂ ਨੇ ਸਾਡੀ ਇੰਡੀਆ ਨੂੰ, ਭਾਰਤ ਨੂੰ ਆਜ਼ਾਦ ਕਰਵਾਇਆ, ਠੀਕ ਹੈ। ਮੈਂ ਕਹਿੰਦਾ ਮਾਫੀ ਮੰਗਣ ਦੀ ਜ਼ਰੂਰਤ ਹੈ ਛੇਤੀ ਤੋਂ ਛੇਤੀ। Simranjit Singh Mann ਮਾਫੀ ਮੰਗ ਲਵੇ ਤਾਂ ਵਧੀਆ ਰਹੂ, ਤੇ ਨਹੀਂ ਸਾਡੇ ਕੌਮ ਦਾ ਵੀ ਨੁਕਸਾਨ ਹੈ, ਠੀਕ ਹੈ। ਇੰਡੀਆ ਦੀ ਜਿਹੜੀ ਅਖੰਡਤਾ ਹੈਗੀ ਆ, ਜਾਣੀ ਕਿ ਏਕਤਾ ਹੈਗੀ ਜਿਹੜੀ ਆ, ਉਹਦੇ ਵਿੱਚ ਵੀ ਪ੍ਰੋਬਲਮ ਆਉਣੀ ਹੈ।
ਹੁਣ ਜਿਸ ਤਰ੍ਹਾਂ ਕਿ ਇੱਕ ਆਪਣਾ ਪੰਜਾਬ ਦੇ ਜਿਹੜੇ ਸੀਐਮ ਨੇ, ਉਹਨਾਂ ਵੱਲੋਂ ਇੱਕ ਜਿਹੜੇ ਪੁਰਾਣੇ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਦੀਆਂ ਤਸਵੀਰਾਂ ਸਰਕਾਰੀ ਦਫ਼ਤਰਾਂ ਤੋਂ ਉਤਾਰੀਆਂ ਜਾਂਦੀਆਂ ਨੇ ਤੇ ਆਪਣਾ ਸ਼ਹੀਦ Bhagat Singh ਜੀ ਦੀਆਂ, ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਲਗਾਈਆਂ ਜਾਂਦੀਆਂ ਨੇ, ਤੇ Simranjit Singh Mann ਵੱਲੋਂ ਕਿਹਾ ਜਾਂਦਾ ਕਿ ਇਹਨਾਂ ਦੀਆਂ ਤਸਵੀਰਾਂ ਉਤਾਰੀਆਂ ਜਾਣ, ਕਿਵੇਂ ਦੇਖਦੇ ਹੋ?
ਹਾਂ, ਉਹਨਾਂ ਦੇ ਬੇਟੇ ਦਾ ਬਿਆਨ ਸੀ ਇਹ, ਸ਼੍ਰੋਮਣੀ ਕਮੇਟੀ ਦੇ ਦਫ਼ਤਰ ਵਿੱਚ ਜਾ ਕੇ ਉਹਨਾਂ ਨੇ ਕਿਹਾ ਵੀ ਹੈ, ਬੇਨਤੀ ਕੀਤੀ ਹੈ, ਪਰ ਉਹ ਬਹੁਤ ਵੱਡੀ ਉਹ ਵੀ ਗਲਤੀ ਹੈ, ਠੀਕ ਹੈ, ਵੀ ਉਹ ਇਕੱਲੀ ਸ਼੍ਰੋਮਣੀ ਕਮੇਟੀ ਨਹੀਂ ਉਤਾਰ ਸਕਦੀ। ਉੱਥੇ ਅਕਾਲ ਤਖਤ ਸਾਹਿਬ ਦੀ ਮੀਟਿੰਗ ਹੋਣੀ ਹੈ ਤੇ ਜਥੇਦਾਰ ਸਾਹਿਬ ਬੈਠਣਗੇ ਤੇ ਬਹੁਤ ਵੱਡਾ ਕੌਮ ਦਾ ਮਸਲਾ ਹੈ। ਸੰਤ ਜਰਨੈਲ ਸਿੰਘ ਨੇ ਸਰਦਾਰ Bhagat Singh ਸ਼ਹੀਦ ਨੂੰ ਸ਼ਹੀਦ ਮੰਨਿਆ, ਠੀਕ ਹੈ ਜੀ, ਉਹਨੇ ਬੜੇ ਸਤਿਕਾਰ ਦੇ ਨਾਲ ਉਹਦਾ ਨਾਮ ਲਿਆ, ਸ਼ਹੀਦ ਆਜ਼ਮ ਸਰਦਾਰ Bhagat Singh ਸ਼ਹੀਦ ਸੰਤ ਜਰਨੈਲ ਸਿੰਘ ਨੇ ਕਿਹਾ। ਇਹ ਬੰਦੇ ਕੌਣ ਹੁੰਦੇ ਆ ਫੋਟੋਆਂ ਲਹਾਉਣ ਵਾਲੇ ਅਜਾਇਬ ਘਰ ਦੇ ਵਿੱਚੋਂ? ਉੱਥੇ ਸ਼ਹੀਦਾਂ ਦੀਆਂ ਫੋਟੋਆਂ ਲੱਗਦੀਆਂ ਨੇ, ਸ਼ਹੀਦਾਂ ਲੱਗਣੀਆਂ। ਮਾਨ ਸਾਹਿਬ ਦਾ ਨਾ ਬੇਟਾ ਲਹਾ ਸਕਦਾ, ਨਾ ਮਾਨ ਸਾਹਿਬ ਲਹਾ ਸਕਦੇ ਆ। ਇਹ ਕੌਮ ਨੇ ਸੋਚਣਾ ਵੀ ਅਸੀਂ ਉਹ ਸ਼ਹੀਦ ਨੂੰ ਮੰਨਦੇ ਕਿ ਨਹੀਂ ਮੰਨਦੇ।
ਤੁਹਾਡੇ ਵੱਲੋਂ ਸ਼ਹੀਦ Bhagat Singh ਜੀ ਨੂੰ ਕਿਵੇਂ ਦੇਖਦੇ ਹੋ? ਤੁਹਾਡੇ ਵੱਲੋਂ ਉਹਨਾਂ ਨੂੰ ਕੀ ਇੱਕ ਆਤੰਕਵਾਦੀ ਦਾ ਕਿਹਾ ਜਾਂਦਾ ਰੂਪ ਦਿੱਤਾ ਜਾਂਦਾ ਹੈ ਜਾਂ ਉਹਨਾਂ ਨੂੰ ਸ਼ਹੀਦ Bhagat Singh ਕਿਹਾ ਜਾਂਦਾ ਹੈ?
ਦੇਖੋ, ਜੇ ਮਾਨ ਸਾਹਿਬ ਕਹਿੰਦੇ ਆ ਆਤੰਕਵਾਦੀ ਕਹਿੰਦੇ ਆ, ਹਨਾ, ਫਿਰ ਤਾਂ ਹਵਾਰੇ ਵਰਗਿਆਂ ਨੂੰ ਵੀ ਕਹਿਣਾ ਪੈਣਾ, ਠੀਕ ਹੈ, ਰਾਜੋਆਲ ਵਰਗੇ ਜਿਹੜੇ ਅੰਦਰ ਬੈਠੇ ਆ ਉਹਨਾਂ ਨੂੰ ਵੀ ਕਹਿਣਾ ਪੈਣਾ, ਸਾਡੇ ਹੋਰ ਜਿਹੜੇ ਸ਼ਹੀਦ ਆ ਉਹਨਾਂ ਨੂੰ ਫਿਰ ਅੱਤਵਾਦੀ ਕਹਿਣਾ ਪੈਣਾ। ਜੇ ਤੁਸੀਂ ਸ਼ਹੀਦ Bhagat Singh ਨੂੰ ਅੱਤਵਾਦੀ ਕਹਿੰਦੇ ਹੋ, ਫਿਰ ਜਦੋਂ ਸਾਡਿਆਂ ਨੂੰ ਉਹ ਦੂਜੇ ਕਹਿੰਦੇ ਵੀ ਸਾਡੇ ਮਿਰਚਾਂ ਕਿਉਂ ਲੱਗਦੀਆਂ? ਫਿਰ ਸਾਨੂੰ ਵੀ ਕਬੂਲ ਕਰਨਾ ਪੈਣਾ ਨਾ, ਮੰਨਣਾ ਪੈਣਾ ਵੀ ਸਾਡੇ ਵੀ ਅੱਤਵਾਦੀ ਹੈ। ਹਾਲਾਂਕਿ ਮੈਂ ਉਹਨਾਂ ਨੂੰ ਜਿਹੜੇ ਸਾਡੀ ਕੌਮ ਦੇ ਸ਼ਹੀਦ ਨੇ ਉਹਨਾਂ ਨੂੰ ਸ਼ਹੀਦ ਮੰਨਦੇ ਆ, ਮੈਂ ਆਪਣੀ ਕੌਮ ਦੇ ਨਾਲ ਖੜ੍ਹਾ। ਸਰਦਾਰ Simranjit Singh Mann ਨੇ ਜੇ ਬਿਆਨ ਦੇਣਾ ਸੀ, ਉਹ ਸ਼ਹੀਦ ਨਾ ਮੰਨਣ, ਨਾ ਮੰਨਦੇ, ਨਾ ਮੰਨਣ, ਪਰ ਅੱਤਵਾਦੀ ਨਹੀਂ ਕਹਿ ਸਕਦੇ ਸੀਗੇ। ਇਹ ਕਹਿਣਾ ਚਾਹੁੰਦਾ ਮੈਂ।
ਲੋਕਾਂ ਵੱਲੋਂ ਕੋਈ ਵੀ ਇਸ ਤਰ੍ਹਾਂ ਦਾ ਵਿਵਾਦਿਤ ਬਿਆਨ ਨਹੀਂ ਆਉਂਦਾ ਹੈ, ਕੀ ਇਹ ਜਿਹੜੇ ਮੰਤਰੀਆਂ ਵੱਲੋਂ ਕਿਉਂ ਇਸ ਤਰ੍ਹਾਂ ਦੇ ਵਿਵਾਦਿਤ ਬਿਆਨ ਦਿੱਤੇ ਜਾਂਦੇ ਨੇ?
ਦੇਖੋ, Simranjit Singh Mann ਦੇ ਪਿੱਛੇ ਬੀਜੇਪੀ ਖੜ੍ਹੀ ਹੈ ਜੀ। ਬੀਜੇਪੀ ਦੀ ਪੰਜਾਬ ਦੇ ਵਿੱਚ ਥੂ ਥੂ ਹੋਈ ਹੈ। ਬੀਜੇਪੀ ਨੇ ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ Simranjit Singh Mann ਤੋਂ ਬਿਆਨ ਦਵਾਇਆ। ਜੇ ਬੀਜੇਪੀ ਪਿੱਛੇ ਨਾ ਖੜ੍ਹੀ ਹੋਵੇ ਤਾਂ ਅੱਜ ਨੂੰ ਪਰਚਾ ਦੇ ਕੇ ਅੰਦਰ ਹੋਣਾ ਸੀ ਉਹ। ਐਡਾ ਵੱਡਾ ਵਿਵਾਦਿਤ ਬਿਆਨ ਦੇ ਕੇ ਸ਼ਹੀਦ ਆਜ਼ਮ Bhagat Singh ਨੂੰ, ਸ਼ਹੀਦ Bhagat Singh ਨੂੰ ਉਹਨਾਂ ਨੇ ਅੱਤਵਾਦੀ ਕਿਹਾ। ਤੇ ਜੇ ਨਾ ਪਿੱਛੇ ਬੀਜੇਪੀ ਖੜ੍ਹੀ ਹੁੰਦੀ, ਸੈਂਟਰ ਨਾ ਖੜ੍ਹਾ ਹੁੰਦਾ, ਤਾਂ ਅੱਜ ਨੂੰ ਸਲਾਖਾਂ ਪਿੱਛੇ ਹੋਣਾ ਸੀ, ਉਹ 'ਤੇ ਪਰਚਾ ਹੋ ਕੇ ਉਹਨੂੰ ਅੰਦਰ ਕੀਤਾ ਜਾਣਾ ਸੀ।
ਤੁਹਾਡੇ ਵੱਲੋਂ ਇਹ ਵੀ ਇਲਜ਼ਾਮ ਲਾਏ ਜਾਂਦੇ ਨੇ ਕਿ Simranjit Singh Mann ਦੀਆਂ ਫੈਕਟਰੀਆਂ ਚੱਲਦੀਆਂ ਨੇ ਸ਼ਰਾਬ ਦੀਆਂ।
ਵੀ ਮੇਰੇ ਇਕੱਲੇ ਵੱਲੋਂ ਨਹੀਂ ਜੀ, ਬਹੁਤ ਖਬਰ ਫੈਲੀ ਹੋਈ ਹੈ ਕਿ ਉਹਨਾਂ ਸ਼ਰਾਬ ਦੀਆਂ ਫੈਕਟਰੀਆਂ ਨੇ। ਮੈਂ ਇਹ ਨਹੀਂ ਕਹਿੰਦਾ ਫੈਕਟਰੀਆਂ ਕਿਉਂ ਨੇ, ਬਿਜ਼ਨਸ ਸਾਰੇ ਲੋਕ ਕਰਦੇ ਕਰਨ, ਪਰ ਉਹ ਸਿੱਖ ਕੌਮ ਦੇ ਨੁਮਾਇੰਦੇ ਆ, ਸਿੱਖ ਕੌਮ ਦੇ ਜਰਨੈਲ ਨੇ, ਸਿੱਖ ਹੋ ਕੇ ਕੰਮ ਸ਼ੋਭਾ ਨਹੀਂ ਦਿੰਦੇ, ਠੀਕ ਹੈ। ਜੇ ਫੈਕਟਰੀਆਂ ਹੈਗੀਆਂ ਨੇ ਫਿਰ ਕਿਰਪਾਨ ਲਾ ਦੇਣ, ਠੀਕ ਹੈ ਜੀ, ਕਹਿ ਦੇਣ ਮੈਂ ਸਿੱਖ ਨਹੀਂ ਹੈਗਾ, ਫਿਰ ਚਲਾ ਲੈਣ। ਗੱਲ ਸਵਾਲ ਇਹ ਨਹੀਂ ਹੈਗਾ ਵੀ ਫੈਕਟਰੀਆਂ ਕਿਉਂ ਨੇ, ਸਵਾਲ ਇਹ ਹੈ ਵੀ ਤੂੰ ਕੌਮ ਦਾ ਜਰਨੈਲ ਹੈ, ਆਪਣੇ ਆਪ ਨੂੰ ਤੂੰ ਆਪਣੇ ਆਪ ਨੂੰ ਸਿੱਖ ਮੰਨਦਾ, ਠੀਕ ਹੈ, ਤੂੰ ਕਹਿੰਦਾ ਕੌਮ ਤੇ ਕੌਮ ਮੇਰੀ ਗੱਲ ਮੰਨਦੀ ਹੈ, ਮੈਂ ਗੁਰੂ ਸਾਹਿਬ ਦੇ ਸਿਧਾਂਤਾਂ ਨੂੰ ਮੰਨਦਾ, ਕਹਿੰਦਾ ਤਾਂ ਉਹ ਇਹ ਹੈ, ਠੀਕ ਹੈ। ਜੇ ਉਹਦੀਆਂ ਫੈਕਟਰੀਆਂ ਹੈਗੀਆਂ ਨੇ ਹੁਣ, ਮੈਂ ਇਹ ਨਹੀਂ ਕਹਿੰਦਾ, ਪਰ ਇੱਕ ਪਾਸੇ ਆ ਜੇ ਸਿੱਖੀ ਛੱਡ ਦੇ, ਠੀਕ ਹੈ ਨਾ?
ਹੁਣ ਜਿਹੜੀ ਇਹ ਕਾਰਵਾਈ ਕਿਉਂ ਨਹੀਂ ਕੀਤੀ ਗਈ, ਜਿਹੜਾ ਕਿ ਇਹ ਇੱਕ ਵਿਵਾਦਿਤ ਬਿਆਨ ਦਿੱਤਾ ਗਿਆ ਇਹਨਾਂ ਵੱਲੋਂ, Simranjit Singh Mann ਵੱਲੋਂ?
ਕਾਰਵਾਈ ਤਾਂ ਫੇਰ ਮੈਥੋਂ ਮੇਰੇ ਮੂੰਹ ਚੋਂ ਕਿਉਂ ਕਢਾਈ ਜਾਂਦੇ ਹੋ? ਕਾਰਵਾਈ ਤਾਂ ਬੀਜੇਪੀ ਦੀ ਹਮਾਇਤ ਕਰਕੇ ਨਹੀਂ ਹੋ ਰਹੀ। ਜਦੋਂ ਬੀਜੇਪੀ ਨੇ ਪੱਲਾ ਪਾਸੇ ਛੁਡਾ ਲਿਆ, ਉਸੇ ਵਕਤ ਕਾਰਵਾਈ ਹੋ ਜਾਣੀ ਹੈ। ਕਾਰਵਾਈ ਹੋਣੀ ਹੋਣੀ ਹੈ। ਬੀਜੇਪੀ ਦੀ ਸਰਕਾਰ ਜਿਹੜੀ ਹੈ 24 ਵਿੱਚ ਨਹੀਂ ਹੋਣੀ। ਜੇ ਤੁਸੀਂ ਕਹੋਗੇ 24 ਦੇ ਵਿੱਚ ਉਲਟ ਫੇਰ ਹੋਣਾ ਹੀ ਹੋਣਾ, ਉਦੋਂ ਕਾਰਵਾਈ ਹੋ ਜੂਗੀ ਜੇ ਹੁਣ ਨਹੀਂ ਕਰਨਗੇ। ਜੇ ਹੁਣ ਕਰ ਲੈਣਗੇ, ਸ਼ਾਇਦ ਬੀਜੇਪੀ ਨੂੰ ਥੋੜ੍ਹਾ ਬਹੁਤਾ ਕ੍ਰੈਡਿਟ ਮਿਲ ਸਕਦਾ।
ਐਸਜੀਪੀਸੀ ਵੱਲੋਂ ਕਿਉਂ ਨਹੀਂ ਜ਼ੋਰ ਲਗਾਇਆ ਜਾਂਦਾ ਕਿ ਇਹਦੇ ਤੇ ਕਾਰਵਾਈ ਕੀਤੀ ਜਾਣੀ ਚਾਹੀਦੀ, ਕਿ ਇਹ ਵਿਵਾਦਿਤ ਬਿਆਨ ਹੈ?
ਐਸਜੀਪੀਸੀ ਵੀ ਜਿਹੜੀ ਹੈ ਨਾ, ਉਹ ਮਾਨ ਸਾਹਿਬ ਨੂੰ ਉਹ ਵਰਤਣਾ ਚਾਹੁੰਦੇ ਆ, ਕਿਉਂਕਿ ਬਾਦਲ ਦਲ ਦੇ ਪੱਲੇ ਵੀ ਕੁਝ ਨਹੀਂ ਰਿਹਾ। ਜੇ ਉਹਦੇ ਖਿਲਾਫ ਖੜੇ ਹੁੰਦੇ ਆ ਤਾਂ ਜਿਹੜੀ ਥੋੜ੍ਹੀ ਬਹੁਤੀ ਵੋਟ ਆ ਉਹ ਵੀ ਟੁੱਟਦੀ ਆ। ਉਹਦਾ ਕਾਰਨ ਇਹ ਆ, ਹੋਰ ਕੁਝ ਨਹੀਂ ਹੈਗਾ। ਐਸਜੀਪੀਸੀ ਵੀ ਅੰਦਰ ਖਾਤੇ ਕਿਤੇ ਅੰਦਰ ਮਿਲੀ ਹੈ, ਕਿਉਂਕਿ ਪਹਿਲਾਂ ਬਾਦਲ ਸਾਹਿਬ ਦੇ ਨਾਲ ਮੀਟਿੰਗ ਤਾਂ ਹੋਈ ਹੈ, ਸੁਖਬੀਰ ਬਾਦਲ ਨਾਲ ਮੀਟਿੰਗ ਹੋਈ ਨਹੀਂ ਪਹਿਲਾਂ, ਚੋਣਾਂ ਤੋਂ ਪਹਿਲਾਂ ਹੋਈ ਸੀ ਨਾ, ਉੱਥੇ ਵੀ ਇਲੈਕਸ਼ਨ ਲੜਨ ਦੇ ਵਾਸਤੇ ਹੋਈ ਸੀਗੇ। ਤੇ ਹੁਣ ਵੀ ਉਹ ਤਾਂ ਥੋੜ੍ਹਾ ਜਿਹਾ ਨਰਮ ਹੋਏ ਹੋਏ ਨੇ ਵੀ ਥੋੜ੍ਹੀ ਬਹੁਤੀ ਸਾਡੀ ਜਿਹੜੀ ਵੋਟ ਹੈ ਉਹ ਟੁੱਟ ਜਾਊਗੀ।
ਇਲੈਕਸ਼ਨਾਂ ਤੋਂ ਪਹਿਲਾਂ ਕਿਉਂ ਨਹੀਂ ਇਹੋ ਜਿਹੀ ਬਿਆਨਬਾਜ਼ੀ ਕੀਤੀ ਜਾਂਦੀ ਹੈ, ਬਾਅਦ ਵਿੱਚ ਜਿੱਤਣ ਤੋਂ ਬਾਅਦ ਕਿਉਂ ਕੀਤੀ ਜਾਂਦੀ ਹੈ?
ਜੇ ਇਲੈਕਸ਼ਨ ਤੋਂ ਪਹਿਲਾਂ ਇਹੋ ਜਿਹੀ ਬਿਆਨਬਾਜ਼ੀ ਕਰਦਾ, ਫਿਰ ਪਤਾ ਲੱਗ ਜਾਣਾ ਸ਼ਹੀਦ Bhagat Singh ਕੌਣ ਹੈ। ਸੰਗਰੂਰ ਦੇ ਲੋਕ ਨੇ ਉਹ, ਜਿਹੜਾ Bhagat Singh ਦਾ ਏਰੀਆ ਪੈਂਦਾ ਪੂਰਾ, ਠੀਕ ਹੈ ਨਾ? ਫਿਰ ਉਹਨਾਂ ਨੇ ਦੱਸ ਦੇਣਾ ਸੀਗਾ ਸੰਦੂਖੜੀਆਂ ਦੇ ਵਿੱਚ ਵੋਟ ਓਨੀਆਂ ਵੋਟਾਂ ਨਿਕਲਣੀਆਂ ਨਹੀਂ ਜਿਹੜੀਆਂ ਹੁਣ ਨਿਕਲਣੀਆਂ ਨੇ। ਕਾਰਨ ਇਹ ਸੀ ਨਾ। ਤੇ ਬਾਕੀ ਇੱਕ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਤੁਹਾਡੇ ਮਨ ਸ਼ਾਇਦ ਇਹ ਸਵਾਲ ਹੋਵੇ। ਉਹ ਕਹਿੰਦਾ ਰਿਹਾ ਮੈਨੂੰ ਕੌਮ ਹਰਾਉਂਦੀ ਹੈ, ਕੌਮ ਜਿਤਾਉਂਦੀ ਨਹੀਂ। ਹੁਣ ਵੀ ਕੌਮ ਨੇ ਨਹੀਂ ਜਿਤਾਇਆ ਉਹਨੂੰ। ਹੁਣ ਵੀ ਦੋ ਮੌਤਾਂ ਤੇ ਉਹਨੇ ਨਾਚ ਕੀਤਾ, ਸਿੱਧੂ ਮੂਸੇਵਾਲਾ ਤੇ ਨੰਬਰ 2 ਦੀਪ ਸਿੱਧੂ, ਉਹਨਾਂ ਕਰਕੇ ਉਹ ਜਿੱਤਿਆ ਬੰਦਾ। ਕੌਮ ਨੇ ਹੁਣ ਵੀ ਨਹੀਂ ਜਿਤਾਇਆ ਉਹਨੂੰ।
ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ ਜਿਹੜੇ ਅੱਜ ਦੇ ਨੇ, ਤੇ ਜਿਨ੍ਹਾਂ ਨੇ ਪਹਿਲਾਂ ਇੱਥੇ ਬਲੀਦਾਨ ਦਿੱਤਾ ਹੈ, ਕਿ ਉਹਨਾਂ ਨੂੰ ਇਹਦਾ ਫਲ ਇਹ ਦਿੱਤਾ ਜਾਂਦਾ ਹੈ?
ਦੇਖੋ, ਜਿਹੜੇ ਬੰਦੇ ਉਹ ਦੀਪ ਸਿੱਧੂ ਕਹਿ ਲਓ, ਸਿੱਧੂ ਮੂਸੇਵਾਲਾ ਕਹਿ ਲਓ, ਉਹ ਵਿਚਾਰੇ ਨਹੀਂ ਕਹਿੰਦੇ ਅਸੀਂ ਸ਼ਹੀਦ ਹੈਗੇ, ਉਹ ਤਾਂ ਇਹ ਲੋਕ ਬਣਾਉਂਦੇ ਆ। ਇਹ ਡੁਪਲੀਕੇਟ ਸ਼ਹੀਦਾਂ ਦੇ ਉੱਪਰ ਰੋਟੀਆਂ ਸੇਕਦੇ ਆ, ਠੀਕ ਹੈ। ਹੁਣ ਦੀਪ ਸਿੱਧੂ ਫੜਿਆ ਗਿਆ, ਇੱਕ ਕੁੜੀ ਦੇ ਨਾਲ ਫੜਿਆ ਗਿਆ ਸੀ ਉਹ, ਠੀਕ ਹੈ। ਉਹਦੀ ਪਹਿਲਾਂ ਮੈਰਿਜ ਹੋਈ ਹੋਈ ਹੈ, ਸੈਕੰਡ ਮੈਰਿਜ ਉਹਦੀ ਹੋਣੀ ਸੀ, ਉਹਦੇ ਸੈਕੰਡ ਰਿਲੇਸ਼ਨ ਨੇ, ਮੈਂ ਇਹ ਕਹੂੰਗਾ, ਠੀਕ ਹੈ। ਸ਼ਰਾਬ ਉਹ ਬੰਦਾ ਪੀਂਦਾ ਸੀ, ਉਹਨੂੰ ਤੁਸੀਂ ਸ਼ਹੀਦ ਕਹਿੰਦੇ ਹੋ। ਜਿਨ੍ਹਾਂ ਨੇ ਸਾਡੀ ਦੇਸ਼ ਨੂੰ, ਇੰਡੀਆ ਨੂੰ ਆਜ਼ਾਦ ਕਰਵਾਇਆ, ਤੁਸੀਂ ਉਹਨੂੰ ਸ਼ਹੀਦ ਮੰਨਣ ਨੂੰ ਤਿਆਰ ਨਹੀਂ, ਠੀਕ ਹੈ। ਇਹ ਬਹੁਤ ਵੱਡੀ ਗਲਤੀ ਹੈ ਉਸ ਬੰਦੇ ਦੀ, ਮੈਂ ਕਹਿੰਦਾ।
ਹੁਣ ਇਹ ਗਲਤੀ ਨੂੰ ਕਿਸ ਤਰ੍ਹਾਂ ਸੁਧਾਰਿਆ ਜਾਏਗਾ?
ਸੁਧਾਰਨਾ ਕੀ ਹੈ ਜੀ, ਮਾਫੀ ਮੰਗਣੀ ਪੈਣੀ ਹੈ। ਗਲਤੀਆਂ ਵੱਡੇ ਵੱਡੇ ਤੋਂ ਹੋ ਜਾਂਦੀਆਂ। ਸਿਮਰਨਜੀਤ ਮਾਨ ਕਿਹੜੇ ਬਾਗ ਦੀ ਮੂਲੀ ਆ? ਉਹ ਕੌਣ ਹੈ? ਮੈਂ ਤੁਹਾਨੂੰ ਉਹਦੀ ਕਰਤੂਤ ਦੱਸਾਂ ਨਾ, 3000 ਏਕੜ ਦਾ ਮਾਲਕ ਹੈ। ਆ ਹੁਣੇ ਹੁਣੇ 125 ਏਕੜ ਤਾਂ ਮੌਜੂਦਾ ਗਵਰਨਮੈਂਟ ਨੇ ਛੁਡਾਈ ਆ। ਕੀ ਬਿਆਨ ਦੇਣਗੇ ਉਹ ਬੰਦੇ? ਚੋਰ ਮਚਾਏ ਸ਼ੋਰ ਵਾਲੀ ਗੱਲ ਹੋਈ ਹੈ ਨਾ। ਮੌਂਟਰੀਅਲ ਦੇ ਵਿੱਚ ਮੈਂ ਰਹਿ ਕੇ ਆ, ਉੱਥੇ 6-6 ਲੱਖ ਰੁਪਈਆ ਉਹਨਾਂ ਨੇ ਰਿਫਿਊਜੀ ਕੇਸ ਜਿਹੜੇ ਪੱਕੇ ਹੁੰਦੇ ਲਾਉਣ ਵਾਸਤੇ ਹੁੰਦੇ ਆ, ਉੱਥੇ ਉਹ ਲੈਟਰ ਪੈਡ ਦਾ ਲਿਆ ਹੋਇਆ। ਹੋਰ ਦੱਸੋ, ਅਸੀਂ ਉਹਨੂੰ ਭਲਾ ਮਾਨਸ ਕਹੀ ਜਾਂਦੇ ਹਾਂ, ਠੀਕ ਹੈ। ਹਜੇ ਪਰਤਾਂ ਹੋਰ ਬਹੁਤ ਖੁੱਲਣੀਆਂ ਨੇ। ਮੈਂ ਕਹਿੰਦਾ ਜੇ ਮਾਫੀ ਮੰਗ ਲੈਂਦਾ ਬਹੁਤ ਚੰਗਾ ਰਹਿਣਾ ਸੀ।
ਪਰ ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮੈਂ ਜੋ ਕਹਿ ਰਿਹਾ ਠੀਕ ਹੈ।
ਨਹੀਂ, ਉਹ ਕਹੀ ਜਾਣ, ਉਹਨਾਂ ਦੇ ਕਹਿਣ ਨਾਲ ਕੀ ਹੈ ਜੀ? ਸਾਡੀ ਤਕਰੀਬਨ 150 ਕਰੋੜ ਦੇ ਤਕਰੀਬਨ ਆਬਾਦੀ ਹੋ ਚੱਲੀ ਆ। ਸਾਡੀ 3% ਵੋਟ ਆ ਸਾਡੀ ਜਿਹੜੀ ਆਬਾਦੀ ਹੈ ਸਿੱਖ ਕੌਮ ਦੀ, ਅਸੀਂ ਕੀ ਕਰ ਸਕਦੇ ਹਾਂ? ਮੈਂ ਇਹ ਨਹੀਂ ਕਹਿੰਦਾ ਵੀ ਸਿੱਖ ਆਜ਼ਾਦ ਨਹੀਂ ਹੈਗੇ, ਖਾਲਿਸਤਾਨ ਬਣੇ, ਮੈਂ ਕਹਿੰਦਾ ਸਾਡਾ ਦੇਸ਼ ਬਣੇ, ਪਰ ਤੁਹਾਨੂੰ ਇਹ ਕੀ ਹੱਕ ਬਣ ਗਿਆ ਕਿ ਤੁਸੀਂ ਸਾਰੀ ਇੰਡੀਆ ਦੇ ਸ਼ਹੀਦ ਨੂੰ ਅੱਤਵਾਦੀ ਕਹੀ ਜਾਂਦੇ ਹੋ? ਜਿਹਨੇ ਮੁਲਕ ਨੂੰ ਆਜ਼ਾਦ ਕਰਾਇਆ ਹੋਵੇ, ਤੁਸੀਂ ਉਹਨੂੰ ਅੱਤਵਾਦੀ ਕਿੱਦਾਂ ਕਹਿ ਸਕਦੇ ਹੋ? ਠੀਕ ਹੈ, ਗੱਲ ਤਾਂ ਇਹ ਹੈਗੀ ਆ ਵੀ ਜੇ ਉਹ ਨਹੀਂ ਮੰਨਦੇ, ਨਾ ਮੰਨਣ, ਪਰ ਉਹ ਕੌਣ ਹੁੰਦੇ ਆ ਸ਼ਹੀਦ Bhagat Singh ਨੂੰ ਅੱਤਵਾਦੀ ਕਹਿਣ ਵਾਲੇ? ਉਹਨਾਂ ਦੇ ਕੋਲ ਕੀ ਅਥਾਰਟੀ ਹੈ, ਕੀ ਪਾਵਰ ਹੈ? ਮਾਨ ਸਾਹਿਬ ਦਾ ਮੈਨੂੰ ਤੁਸੀਂ ਇੱਕ ਕੰਮ ਗਿਣਾ ਦਿਓ, ਉਹਨੇ ਆਪਣੀ ਜ਼ਿੰਦਗੀ ਵਿੱਚ ਕੀਤਾ ਹੋਵੇ, ਕੌਮ ਲਈ ਕੀਤਾ ਹੋਵੇ, ਸਮਾਜ ਲਈ ਕੀਤਾ ਹੋਵੇ ਜਾਂ ਰਾਜਨੀਤੀ ਪੱਖ ਤੋਂ ਕੀਤਾ ਹੋਵੇ। ਇੱਕ ਕੰਮ ਤੁਸੀਂ ਗਿਣਾ ਦਿਓ ਆਪਣੇ ਮੂੰਹ ਦੇ ਨਾਲ। ਅੱਜ ਤੱਕ ਉਹਨੇ ਪਹਿਲਾਂ ਵੀ ਮੁੰਡੇ ਮਰਵਾਏ ਨੇ, ਹੁਣ ਵੀ ਮਰਵਾਊਗਾ। ਸਾਡੇ ਯੂਥ ਨੂੰ ਇਮੋਸ਼ਨਲ ਬਲੈਕਮੇਲ ਕੀਤਾ ਜਾਂਦਾ, ਪਿੱਛੇ ਲਾਇਆ ਜਾਂਦਾ, ਲਾ ਕੇ ਪਹਿਲਾਂ ਵੀ ਕਤਲੇਆਮ ਕਰਾਇਆ, ਹੁਣ ਵੀ ਉਹ ਕਰਵਾ ਦੇਣਗੇ। ਹੁਣ ਵੀ ਜਿਹੜਾ ਪਹਿਲਾਂ ਜਿਹੜਾ ਮਾਹੌਲ ਸੀ ਨਾ ਅੱਤਵਾਦੀ ਦਾ, ਖਾੜਕੂ ਲਹਿਰ ਜਿਹੜੀ ਹੋਈ ਸੀ, ਇਹਨਾਂ ਦੇ ਪੈਰਾਂ ਤੋਂ ਖੜੀ ਹੁੰਦੀ ਹੈ। ਇਹੀ ਸਸਕੇਰਦੇ ਨੇ ਯੂਥ ਨੂੰ, ਇਹੀ ਅੱਗੇ ਲੈ ਕੇ ਆਉਂਦੇ ਆ। ਹੁਣ ਆਪਣੀਆਂ ਵੋਟਾਂ ਲੈ ਕੇ ਫਿਰ ਪਾਸੇ ਹੋ ਜਾਂਦੇ ਆ।
ਇਹ ਸੀ ਸਾਡੇ ਨਾਲ ਕਥਾਵਾਚਕ ਬੂਟਾ ਸਿੰਘ ਜੀ। ਜਿਸ ਤਰ੍ਹਾਂ ਕਿ ਤੁਸੀਂ ਦੇਖਿਆ ਕਿ ਇੱਕ ਸ਼ਹੀਦ Bhagat Singh ਜੀ ਨੂੰ ਇੱਕ ਬੜਾ ਉਹਨਾਂ ਦੇ ਬਾਰੇ ਇੱਕ ਬਿਆਨ ਜਿਹੜਾ ਦਿੱਤਾ ਜਾਂਦਾ Simranjit Singh Mann ਵੱਲੋਂ। ਕੈਮਰਾਮੈਨ ਤਰੁਣ ਦੇ ਨਾਲ ਰਿਪੋਰਟਰ ਗੌਰਵ ਕੁਮਾਰ, ਅੰਮ੍ਰਿਤਸਰ।